ਦਾ ਮਤਲਬ ਹੀ ਇਹ ਹੈ। ਔਰ ਜਿਹੜਾ ਫੋਰਨ ਆ, ਵਿਦੇਸ਼ ਆ, ਜਦੋਂ ਮੈਂ ਵੀ ਜਾ ਜਾ ਕੇ ਵਿਜ਼ਿਟ ਕਰਕੇ ਦੇਖਿਆ, ਉੱਥੇ ਤਾਂ ਇਹ ਗੱਲਾਂ ਚਿੱਤ ਖਿਆਲ 'ਚ ਵੀ ਨਹੀਂ ਲੋਕਾਂ ਦੇ, ਜੋ ਅਸੀਂ ਜ਼ਿਕਰ ਕਰੀ ਜਾਂਦੇ ਹਾਂ। ਸੋ ਜਿਹੜੇ ਵਿਕਸਿਤ ਮੁਲਕਾਂ ਦੀਆਂ ਅਸੀਂ ਗੱਲਾਂ ਕਰਦੇ ਨਾ, ਉਹਨਾਂ ਦਾ ਮਾਨਸਿਕ ਵਿਕਾਸ ਵੀ ਹੋਇਆ, ਉਹਨਾਂ ਦੀਆਂ ਬਿਲਡਿੰਗਾਂ ਨਹੀਂ ਵੱਡੀਆਂ ਬਣੀਆਂ, ਉਹਨਾਂ ਦਾ ਮਾਈਂਡ ਸੈੱਟ ਵੀ ਚੇਂਜ ਹੋਇਆ, ਉਹ ਲੋਕ ਨਹੀਂ ਗੰਦ ਖਿਲਾਉਂਦੇ ਕਿਸੇ ਨੂੰ। ਪਰ ਮੈਂ ਤੁਹਾਡਾ ਪਿਆਰ ਜਿਹੜਾ ਮਿਲਿਆ ਇਸ ਪੀਰੀਅਡ ਵਿੱਚ, ਬਹੁਤ ਜ਼ਿਆਦਾ ਮਿਲਿਆ, ਬਹੁਤ ਜ਼ਿਆਦਾ। ਤੁਰੇ ਹੋਈਦਾ, ਰੋਪੜ ਤੋਂ ਫੋਨ ਆ ਜਾਂਦਾ, ਡਾਕਟਰ ਸਾਹਿਬ, ਹੋਰ ਕੋਈ ਪੱਤਰਕਾਰ, ਸਾਨੂੰ Interview ਦੇ ਜਾ। ਦਰਿਆਵਾਂ ਤੇ ਖੜ੍ਹਿਆਂ ਲੋਕਾਂ Interview ਲੈ ਲਈਆਂ। ਮੈਂ ਇੱਕ ਗੱਲ ਇਹ ਸੋਚ ਕੇ ਚੱਲਦਾ ਹੁੰਦਾ ਸੀ ਵੀ ਜੇ ਮੈਂ ਫੂਡ ਤੇ ਕੰਮ ਨਾ ਕੀਤਾ, ਕਿਉਂਕਿ ਮੈਨੂੰ ਜ਼ਿੰਮੇਵਾਰੀ ਮਹਿਸੂਸ ਹੋਈ ਆ, ਮੈਂ ਇਸ ਪੋਸਟ ਤੋਂ ਇਲਾਵਾ ਵੀ ਬਹੁਤ ਹੋਰ ਪੋਸਟਾਂ ਤੇ ਕੰਮ, ਮੈਂ ਬਤੌਰ ਸਿਵਲ ਸਰਜਨ ਹੁਸ਼ਿਆਰਪੁਰ ਵੀ ਰਿਹਾ, ਪਰ ਮੈਨੂੰ ਇਹ ਤੇ ਮਜ਼ਾ ਆਇਆ ਕੰਮ ਕਰਨ ਦਾ। ਔਰ ਤੁਸੀਂ ਹੈਰਾਨ ਹੋਣਾ ਵੀ ਜਿਹੜੀ ਚੀਜ਼ ਫੂਡ, ਪਨੀਰ ਪਨੀਰ ਨਹੀਂ ਲੋਕਾਂ ਨੂੰ ਮਿਲ ਰਿਹਾ, ਦੁੱਧ ਦੁੱਧ ਨਹੀਂ ਮਿਲ ਰਿਹਾ। ਤੁਸੀਂ ਕੀ ਸੋਚਦੇ ਹੋ, ਤੁਸੀਂ ਜਿਹੜੀ ਚੀਜ਼ ਖਾਂਦੇ ਹੋ ਤੁਹਾਡੇ ਮੂੰਹ 'ਚ ਉਹ ਜਾ ਰਹੀ ਹੈ? ਮੈਂ ਤਾਂ ਪਨੀਰ ਖਾਣਾ ਹੀ ਛੱਡ ਦਿੱਤਾ ਵਿਆਹਾਂ 'ਚ। ਔਰ ਤੁਹਾਨੂੰ ਪਤਾ ਹੀ ਨਹੀਂ ਹੈਗਾ ਕਿਹੜੀ ਕਿਹੜੀ ਡਿਜ਼ੀਜ਼ਸ ਨਾਲ ਅਸੀਂ ਗ੍ਰਸਤ ਹੋਈ ਜਾਣਾ ਆਉਣ ਵਾਲੇ ਸਮੇਂ 'ਚ। ਤੁਹਾਨੂੰ ਪਤਾ ਨਹੀਂ, ਸਾਇਲੈਂਟਲੀ ਅਸੀਂ ਹੋ ਰਹੇ ਹਾਂ, ਵਿਕਟਮਾਈਜ਼ ਹੋ ਰਹੇ ਹਾਂ। ਔਰ ਜਿਹੜਾ ਮਿਲਾਵਟਖੋਰ, ਮੈਨੂੰ ਕਿਸੇ ਪ੍ਰੈਸ ਵਾਲਿਆਂ ਨੇ ਪੁੱਛਿਆ ਵੀ ਕਿਹੜੀ ਚੀਜ਼ 'ਚ ਡਾਕਟਰ ਸਾਹਿਬ ਮਿਲਾਵਟ ਨਹੀਂ ਲੱਗਦੀ? ਮੈਂ ਕਿਹਾ ਜਿੱਥੇ ਨਿਗਾਹ ਨਹੀਂ ਪਈ ਨਾ ਲੋਕਾਂ ਦੀ। ਕਿ ਜ਼ਿਲ੍ਹਿਆਂ 'ਚ ਕੀ ਕਰਦੇ ਆ, ਬਾਕੀ ਜ਼ਿਲ੍ਹਿਆਂ ਦੇ DHO ਕਿਉਂ ਨਹੀਂ ਕੰਮ ਕਰ ਰਹੇ? ਹਾਲਾਂਕਿ ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕੀਤੀ। ਮੈਂ ਇੱਕ ਬੜੀ ਅੱਛੀ, ਮੈਂ ਕਿਉਂਕਿ ਪੁਲਿਸ ਲਾਈਨ ਵੀ 7 ਸਾਲ ਡਾਕਟਰ ਰਿਹਾ ਪੁਲਿਸ ਦਾ, Punjab ਪੁਲਿਸ 'ਚ, ਤੇ ਮੈਨੂੰ ਇੱਕ ਮੇਰੇ SSP ਮਿੱਤਰ ਕਹਿੰਦੇ, ਡਾਕਟਰ ਸਾਹਿਬ, ਲੋਕੀ ਸਾਡੇ ਨਾਲ ਰਿਲੇਸ਼ਨ ਰੱਖਣ ਵਿੱਚ ਪ੍ਰਾਊਡ ਫੀਲ ਕਰਦੇ ਆ, ਪਰ ਜਦੋਂ ਦਾ ਤੁਹਾਡਾ ਫੂਡ ਸੇਫਟੀ ਦਾ ਆ। ਸੋ ਮੈਂ ਅੱਜ ਇੱਥੇ ਚੱਪੜਚਿੜੀ, ਇੱਥੇ ਇਤਿਹਾਸ ਵੀ ਬੰਦਾ ਬਹਾਦਰ ਜੀ ਨਾਲ ਜੁੜਿਆ, ਤੇ ਮੈਂ ਇੱਥੇ ਆਇਆ, ਤੁਹਾਡਾ ਸਭ ਦਾ ਮੈਨੂੰ ਆਸ਼ੀਰਵਾਦ ਪ੍ਰਾਪਤ ਹੋਇਆ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਅਡਲਟਰੇਸ਼ਨ ਜਿਹੜੀ ਆ, ਇਹ ਬਹੁਤ ਵੱਡਾ ਮੁੱਦਾ ਹੈ। ਪਹਿਲਾਂ ਖੁਦ ਵੀ ਫੂਡ ਸੈਂਪਲਿੰਗ ਕੀਤੀ ਸੀ, ਫਿਰ ਮੈਨੂੰ ਜ਼ਿਲ੍ਹਾ ਸਿਹਤ ਅਫਸਰ ਇੰਚਾਰਜ, ਜ਼ਿਲ੍ਹੇ ਦਾ ਇੰਚਾਰਜ ਦਾ ਮੌਕਾ ਮਿਲਿਆ, ਫਿਰ ਮੈਨੂੰ Punjab 'ਚ ਵੀ ਵੱਖ-ਵੱਖ ਥਾਵਾਂ ਤੇ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਦੇਖਿਆ ਜਿਹੜਾ ਮਿਲਾਵਟਖੋਰ ਹੈ ਨਾ, ਉਹਦਾ ਕੋਈ ਪੈਮਾਨਾ ਨਹੀਂ ਆ, ਉਹਦਾ ਕੋਈ ਧਰਮ ਨਹੀਂ, ਉਹਦਾ ਕੋਈ ਮਜ਼ਹਬ ਨਹੀਂ ਹੈਗਾ ਉਹਦਾ। ਉਹਨੂੰ ਪੈਸਾ ਕਮਾਉਣਾ ਉਹਦਾ ਮਕਸਦ ਹੈ ਔਰ ਬੜਾ ਛੋਟਾ ਤਰੀਕੇ ਨਾਲ ਉਹ ਪੈਸੇ ਕਮਾਉਣੇ ਚਾਹੁੰਦਾ। ਹਰ ਕੋਈ ਪੈਸਾ ਕਮਾਵੇ, ਕਮਾਉਣਾ ਵੀ ਚਾਹੀਦਾ, ਤੁਸੀਂ ਸਾਰੇ ਇੰਟਰਸਟਿਡ ਹੋ, ਪਰ ਲੋਕਾਂ ਨੂੰ ਜ਼ਹਿਰ ਖਾ ਕੇ ਨਹੀਂ ਪੈਸਾ ਕਮਾਇਆ ਜਾ ਸਕਦਾ, ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਕੇ। ਸੋ ਮੈਂ ਚਾਹੇ ਤੁਸੀਂ ਮੇਰੀਆਂ ਵੀਡੀਓਜ਼ ਦੇਖੀਆਂ, ਗੁੜ ਨੂੰ ਲੈ ਕੇ ਦੇਖੀਆਂ, ਜੈਗਰੀ ਨੂੰ, Punjab ਦਾ ਗੁੜ ਜਿਹੜਾ ਉਹਦਾ ਕਿਆ ਬਣਾ ਦਿੱਤਾ ਇਹਨਾਂ ਨੇ, ਚਾਹੇ ਉਹ ਜੂਸ ਨੂੰ ਲੈ ਕੇ ਦੇਖੀਆਂ, ਪੇਠਾ ਸਵੀਟ ਨੂੰ ਲੈ ਕੇ ਦੇਖੀਆਂ, ਥੋੜ੍ਹੇ ਦਿਨ ਪਹਿਲਾਂ ਆਹ ਭੁਜੀਆ ਨਮਕੀਨ ਜਿਹੜਾ ਉਹਦੀਆਂ ਫੈਕਟਰੀਆਂ ਲਾਈਆਂ। ਔਰ ਜਿਹੜਾ ਸਾਰਿਆਂ ਤੋਂ ਮਾੜਾ ਤਜਰਬਾ ਹੋਇਆ, ਜਿਹੜਾ ਸਭ ਤੋਂ ਮਾੜਾ ਮੈਂ ਦੇਖਿਆ ਚੱਲਣ, ਉਹ ਇਹ ਦੇਖਿਆ ਵੀ ਜਿਹੜੇ ਪ੍ਰਵਾਸੀ ਭਾਰਤੀ ਆ, ਬਾਰ-ਬਾਰ ਮੀਡੀਆ 'ਚ ਵੀ ਮੈਂ ਕਿਹਾ ਵੀ ਅਸੀਂ ਕਿਸੇ ਖਾਸ ਸਟੇਟ ਦੇ ਵਿਸ਼ੇਸ਼ ਪ੍ਰਾਂਤ ਦੇ ਖਿਲਾਫ ਨਹੀਂ ਹੈ, ਪਰ ਜੇ ਕੋਈ ਪ੍ਰਾਂਤ ਬਾਰ-ਬਾਰ ਇਹ ਗੰਦ ਖਿਲਾਉਣ ਵਿੱਚ ਅੱਗੇ ਆਊਗਾ ਤਾਂ ਉਂਗਲ ਤਾਂ ਉੱਠੂਗੀ ਨਾ ਉਹਦੇ ਤੇ। ਸੋ ਉਹਦੇ ਵਿੱਚ ਖਾਸ ਕਰਕੇ ਯੂਪੀ, ਬਿਹਾਰ, ਉਧਰੋਂ ਜਿਹੜੇ ਆਏ ਬੰਦੇ ਇੱਥੇ ਕੰਮ ਕਰਦੇ, ਆਪਣਾ ਕਿੱਤਾ ਵਿਵਸਾਇ ਕਰਦੇ ਆ, ਉਹਨਾਂ ਨੇ ਜ਼ਿਆਦਾ ਗੰਦ ਬਹੁਤ ਖਿਲਾਇਆ ਲੋਕਾਂ ਨੂੰ। ਮੈਂ ਉਹਨਾਂ ਨੂੰ ਪ੍ਰੈਕਟਿਸ, ਉਹਨਾਂ ਦਾ ਤਾਂ ਕੋਈ ਮਿਆਰ ਹੀ ਨਹੀਂ ਹੈਗਾ। ਹੁਣ ਤੁਸੀਂ ਸਾਰੇ Punjabi ਆ, ਆਪਾਂ ਸਾਰੇ ਸਮੋਕਿੰਗ ਜਾਂ ਇਹਨੂੰ ਟੋਬੈਕੋ ਨੂੰ ਤਾਂ ਲਾਈਕ ਹੀ ਨਹੀਂ ਕੋਈ ਕਰਦਾ। ਉਹਨਾਂ ਨੂੰ ਮੈਂ ਉੱਦਾਂ ਦੇਖਿਆ ਫੈਕਟਰੀ 'ਚ ਜਿੱਥੇ ਉਹ ਲਾਈਆਂ, ਤਮਾਕੂ ਮਲੀ ਜਾਂਦੇ, ਉਹਨਾਂ ਦੇ ਵਰਕਰ ਇਦਾਂ ਹੀ ਕਰੀ ਜਾਂਦੇ। ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਤਾਂ ਘਰਾਂ 'ਚ ਖਾ ਲੈਣਾ ਲੈ ਕੇ, ਤੁਹਾਨੂੰ ਇਹ ਥੋੜਾ ਪਤਾ ਸੀ ਉਹ ਕਿੱਦਾਂ ਦੇ ਹਾਲਾਤਾਂ 'ਚ ਬਣ ਰਹੀਆਂ। ਮੈਂ ਅਵੇਅਰ ਕੀਤਾ ਲੋਕਾਂ ਨੂੰ ਵੀ ਜਿੱਦਾਂ ਦੇ ਹਾਲਾਤਾਂ 'ਚ ਬਣਦੀਆਂ ਉਹ ਵੀ ਦੇਖ ਲਓ, ਤੁਹਾਨੂੰ ਮਿਲ ਕੀ ਰਿਹਾ। ਤੁਸੀਂ ਗੁੜ ਖਾਓਗੇ, ਪਨੀਰ ਖਾਓਗੇ, ਮਿਲਕ ਪ੍ਰੋਡਕਟ ਖਾਓਗੇ, ਤੁਹਾਨੂੰ ਪਤਾ ਹੀ ਨਹੀਂ। ਸੋ ਇਹ ਬੜੀ ਫੂਡ ਸੇਫਟੀ ਸਟੈਂਡਰਡ ਐਕਟ 2006 ਤੇ ਮੈਂ ਕੰਮ ਕੀਤਾ, ਬੜਾ ਸੀਰੀਅਸਲੀ ਕੀਤਾ। ਔਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਮੇਰੀ ਪੋਸਟ ਇਦਾਂ ਦੀ ਹੈ ਜਿਹੜੀ ਬਦਨਾਮ ਸੀ, ਔਰ ਇਹਦੇ ਵਿੱਚ ਮੈਨੂੰ ਬੜੀ ਫੀਡਬੈਕ ਮੇਰੇ ਆਫੀਸਰਸ ਤੋਂ ਵੀ ਮਿਲੀ, ਜਿਹਦੇ ਚ ਇੱਕ ਡਾਇਰੈਕਟਰ ਸਾਹਿਬ ਨੇ ਮੈਨੂੰ ਥੋੜੇ ਦਿਨ ਪਹਿਲਾਂ ਫੋਨ ਕੀਤਾ, ਡਾਕਟਰ ਸਿੰਗਲਾ। ਉਹ ਕਹਿੰਦੇ, ਡਾਕਟਰ ਲਖਵੀਰ ਯਾਰ, ਮੈਂ ਨਾ ਡਾਇਰੈਕਟਰ ਰਿਟਾਇਰ ਹੋਇਆ ਤਾਂ ਮੈਂ 2010 ਚ ਆਇਆ, ਪਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਮੈਂ ਕਿਹਾ ਜੀ ਕਰੋ ਤੁਸੀਂ, ਮੈਂ ਤੁਹਾਡਾ ਫੋਨ ਸੁਣਦਾ। ਮੈਂ ਚੱਬੇਵਾਲ ਦੇ ਲਾਗੇ ਸੀ, ਹੁਸ਼ਿਆਰਪੁਰ ਦੇ ਨੇੜੇ। ਮੈਨੂੰ ਕਹਿੰਦਾ, ਮੈਂ ਡਾਇਰੈਕਟਰ ਇਮਾਨਦਾਰ ਦੇਖੇ ਆ, ਸਿਵਲ ਸਰਜਨ ਇਮਾਨਦਾਰ ਦੇਖੇ ਆ, ਡੀਐਚਓ ਮੈਂ ਪਹਿਲੀ ਵਾਰੀ ਓਨੈਸਟ ਦੇਖਿਆ ਤੂੰ। ਸੋ ਪੈਸੇ ਕਮਾਉਣ ਦੀ ਗੱਲ ਨਹੀਂ ਸੀ, ਪੈਸਾ ਤਾਂ ਅੱਗੇ ਪਿੱਛੇ ਸਾਡੇ ਫਿਰਦਾ ਸੀਗਾ। ਲੋਕੀ ਸਾਨੂੰ ਧੰਨ ਧੰਨ ਕਿਹੜੇ ਚੀਜ਼ ਨੂੰ ਲੈ ਕੇ ਤੁਸੀਂ ਫਿਰਦੇ ਹੋ? ਔਰ ਮੈਨੂੰ ਲੱਗਦਾ ਵੀ ਮੈਂ ਇੱਕ ਸ਼ੇਅਰ ਜ਼ਰੂਰ ਤੁਹਾਡੇ ਚ 2 ਮਿੰਟ ਗੱਲ ਕਰਨੀ ਆ ਵੀ ਮੈਨੂੰ ਵਿਜੀਲੈਂਸ ਨੇ ਆਪਣਾ ਸਪੀਕਰ ਬਣਾਇਆ ਜਦੋਂ ਬਹੁਤ ਵੱਡੇ ਨੇ ਥੋੜੇ ਦਿਨ ਪਹਿਲਾਂ ਫੋਨ ਕੀਤਾ, ਡਾਕਟਰ ਸਿੰਗਲਾ। ਉਹ ਕਹਿੰਦੇ, ਡਾਕਟਰ ਲਖਵੀਰ ਯਾਰ, ਮੈਂ ਨਾ ਡਾਇਰੈਕਟਰ ਰਿਟਾਇਰ ਹੋਇਆ ਤਾਂ ਮੈਂ 2010 ਚ ਆਇਆ, ਪਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਮੈਂ ਕਿਹਾ ਜੀ ਕਰੋ ਤੁਸੀਂ, ਮੈਂ ਤੁਹਾਡਾ ਫੋਨ ਸੁਣਦਾ। ਮੈਂ ਚੱਬੇਵਾਲ ਦੇ ਲਾਗੇ ਸੀ, ਹੁਸ਼ਿਆਰਪੁਰ ਦੇ ਨੇੜੇ। ਮੈਨੂੰ ਕਹਿੰਦਾ, ਮੈਂ ਡਾਇਰੈਕਟਰ ਇਮਾਨਦਾਰ ਦੇਖੇ ਆ, ਸਿਵਲ ਸਰਜਨ ਇਮਾਨਦਾਰ ਦੇਖੇ ਆ, ਡੀਐਚਓ ਮੈਂ ਪਹਿਲੀ ਵਾਰੀ ਓਨੈਸਟ ਦੇਖਿਆ ਤੂੰ। ਸੋ ਪੈਸੇ ਕਮਾਉਣ ਦੀ ਗੱਲ ਨਹੀਂ ਸੀ, ਪੈਸਾ ਤਾਂ ਅੱਗੇ ਪਿੱਛੇ ਸਾਡੇ ਫਿਰਦਾ ਸੀਗਾ। ਲੋਕੀ ਸਾਨੂੰ ਧੰਨ ਧੰਨ ਕਿਹੜੇ ਚੀਜ਼ ਨੂੰ ਲੈ ਕੇ ਤੁਸੀਂ ਫਿਰਦੇ ਹੋ? ਔਰ ਮੈਨੂੰ ਲੱਗਦਾ ਵੀ ਮੈਂ ਇੱਕ ਸ਼ੇਅਰ ਜ਼ਰੂਰ ਤੁਹਾਡੇ ਚ 2 ਮਿੰਟ ਗੱਲ ਕਰਨੀ ਆ ਵੀ ਮੈਨੂੰ ਵਿਜੀਲੈਂਸ ਨੇ ਆਪਣਾ ਸਪੀਕਰ ਬਣਾਇਆ ਜਦੋਂ ਬਹੁਤ ਵੱਡੇ ਇਹਨਾਂ ਦੇ ਫੰਕਸ਼ਨ ਹੋਏ ਵੀ ਕਰਪਸ਼ਨ ਤੇ ਬੋਲਿਆ ਜਾਏ, ਔਰ ਉਹਦੇ ਵਾਸਤੇ ਇਮਾਨਦਾਰ ਬੰਦਾ ਤਾਂ ਚਾਹੀਦਾ ਹੀ ਸੀ ਕੋਈ ਬੋਲਣ ਵਾਸਤੇ। ਉਹਨਾਂ ਨੇ ਮੈਨੂੰ ਚੁਣ ਲਿਆ। ਔਰ ਜਦੋਂ ਮੈਂ ਇਮਾਨਦਾਰੀ ਤੇ ਜਦੋਂ ਗੂਗਲ ਤੇ ਸਰਚ ਮਾਰੀ ਤੇ ਮੈਂ ਜਦੋਂ ਦੇਖਿਆ ਵੀ ਇਹ ਜਿਹੜੇ ਮੁਲਕ ਜਿਹੜੇ ਭ੍ਰਿਸ਼ਟਾਚਾਰ ਤੋਂ ਮੁਕਤ ਹੋ ਗਏ ਆ ਉਹ ਕਿਹੜੇ ਆ, ਜਦੋਂ ਉਹ ਕੰਟਰੀਜ਼ ਨੂੰ ਦੇਖਿਆ, ਨੀਦਰਲੈਂਡ, ਨਿਊਜ਼ੀਲੈਂਡ, ਸਵੀਡਨ, ਡੈਨਮਾਰਕ, ਜਦੋਂ ਇਹੋ ਜਿਹੇ ਕੰਟਰੀਜ਼ ਨੂੰ ਮੈਂ ਦੇਖਿਆ ਤੇ ਮੈਂ ਅਗਲਾ ਪਤਾ ਕਿਆ ਦੇਖਿਆ ਉਹਦੇ ਵਿੱਚ? ਮੈਂ ਅਗਲਾ ਇਹ ਪੱਖ ਦੇਖਿਆ ਵੀ ਇਹ ਮੁਲਕ ਧਾਰਮਿਕ ਕਿੰਨੇ ਕੁ ਆ, ਰੱਬ ਨੂੰ ਕਿੰਨੇ ਕੁ ਮੰਨਦੇ ਆ। ਔਰ ਜਦੋਂ ਮੈਂ ਉਹਦੇ ਵਿੱਚ ਦੇਖਿਆ, ਉਹ ਲਗਭਗ ਨਾਸਤਿਕ ਮੁਲਕ ਹੈ। ਇਹਦਾ ਮਤਲਬ ਇਹ ਸੀ ਵੀ ਅਸੀਂ ਤਾਂ ਨਾਸਤਿਕ ਨਹੀਂ ਹੈਗੇ, ਅਸੀਂ ਤਾਂ ਰੱਬ ਨੂੰ ਮੰਨਣ ਵਾਲੇ, ਅਕਾਲ ਪੁਰਖ ਨੂੰ ਮੰਨਣ ਵਾਲੇ ਆ, ਤੇ ਸਾਡੇ ਤੇ ਤਾਂ ਜ਼ਿੰਮੇਵਾਰੀ ਫਿਰ ਵੱਡੀ ਚਾਹੀਦੀ ਸੀ। ਅਸੀਂ ਤਾਂ ਕਰਪਸ਼ਨ ਫ੍ਰੀ ਕਦੋਂ ਦੇ ਹੋ ਗਏ ਹੋਣੇ ਚ, ਸਾਡੇ ਤਾਂ ਕਰਪਸ਼ਨ ਦਾ ਜ਼ਿਕਰ ਵੀ ਨਹੀਂ ਹੋਣਾ ਚਾਹੀਦਾ ਸੀ। ਸਾਡੀਆਂ ਗੱਲਾਂ ਸੁਣ ਲਓ, ਕਰਪਸ਼ਨ, ਮਿਲਾਵਟਖੋਰੀ, ਅਡਲਟਰੇਸ਼ਨ, ਇੱਥੇ ਨਸ਼ਾ। ਜੇਲ੍ਹ ਦਾ ਡਾਕਟਰ ਰਿਹਾ ਮੈਂ, ਰੋਜ਼ ਸਿਆਪਾ ਰਹਿੰਦਾ ਸੀ ਉੱਥੇ ਕਿ ਇਹਦੀ ਕਪੈਸਿਟੀ ਹੋਰ ਵਧੇ। ਤੁਸੀਂ ਹੈਰਾਨ ਹੋਵੋਗੇ ਵੀ ਨੀਦਰਲੈਂਡ ਵਰਗਾ ਕੰਟਰੀ ਜਿਨ੍ਹਾਂ ਦੇ ਚਰਚ ਵੀ ਬੰਦ ਹੋ ਗਏ, ਉਹ ਕਹਿੰਦੇ ਅਸੀਂ ਨਹੀਂ ਮੰਨਦੇ ਰੱਬ ਨੂੰ। ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਦਾ ਆਪਣਾ ਕਨਸੈਪਟ ਹੈ। ਉਹਨਾਂ ਦੀ ਜੇਲ੍ਹ ਬੰਦ ਹੋ ਗਈ। ਉਹ ਕਹਿੰਦੇ ਸਾਨੂੰ ਨਹੀਂ ਜੇਲ੍ਹਾਂ ਚਾਹੀਦੀਆਂ, ਕ੍ਰਾਈਮ ਹੀ ਖਤਮ ਹੋ ਗਿਆ। ਸੋ ਸਾਡੇ ਰੋਜ਼ ਨਵਾਂ ਐਕਟ ਆਉਂਦਾ ਔਰ ਐਕਟ ਆਪਣੇ ਆਪ 'ਚ ਇੱਕ ਪ੍ਰਮਾਣ ਹੈ ਸਭ ਤੋਂ ਵੱਡਾ। ਚਾਹੇ ਪੀਐਨਡੀਟੀ ਐਕਟ ਹੋਵੇ, ਚਾਹੇ ਐਨਡੀਪੀਐਸ ਐਕਟ ਹੋਵੇ ਨਸ਼ਿਆਂ ਦਾ, ਚਾਹੇ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਹੋਵੇ, ਇਹ ਆਪਣੇ ਆਪ 'ਚ ਬਹੁਤ ਵੱਡਾ ਸਬੂਤ ਆ ਕਿ ਤੁਹਾਡੇ ਕ੍ਰਾਈਮ ਹੋ ਰਿਹਾ, ਤੁਹਾਡੇ ਮੈਲ ਪ੍ਰੈਕਟਿਸ ਹੋ ਰਹੀ, ਤੁਹਾਡੇ ਜੁਰਮ ਹੋ ਰਿਹਾ, ਤੁਹਾਡੇ ਗਲਤ ਗੱਲ। ਇਹ ਹੈ ਰਹੀ। ਐਕਟ ਤਾਂ ਐਗਜ਼ਿਸਟ ਕਰਦਾ ਜਦੋਂ ਲੋਕਾਂ ਨੇ ਭਰੂਣ ਹੱਤਿਆ ਕਰਨੀ ਬੰਦ ਕਰ ਦਿੱਤੀ, ਉਸ ਦਿਨ ਜਿਹੜਾ ਪੀਐਨਡੀਟੀ ਐਕਟ ਆ ਉਹ ਵੀ ਉਸ ਦਿਨ ਖਤਮ ਹੋ ਜਾਣਾ। ਜਿਸ ਦਿਨ ਨਸ਼ਾ ਲੋਕਾਂ ਨੇ ਬੰਦ ਕਰ ਦਿੱਤਾ, ਐਨਡੀਪੀਐਸ ਐਕਟ ਉਸ ਦਿਨ ਖਤਮ ਹੋ ਜਾਣਾ, ਪੱਕਾ ਲਿਖ ਕੇ ਲੈ ਲਓ ਮੇਰੇ ਤੋਂ। ਔਰ ਜਿੱਦਾਂ ਲੋਕਾਂ ਨੇ ਮਿਲਾਵਟਖੋਰੀ ਖਤਮ ਕਰਤੀ ਨਾ, ਮਿਲਾਉਣਾ ਬੰਦ ਕਰਤਾ, ਫੂਡ ਸੇਫਟੀ ਸਟੈਂਡਰਡ ਐਕਟ ਉਸੇ ਦਿਨ ਖਤਮ ਹੋ ਜਾਣਾ। ਐਕਟ ਦਾ ਮਤਲਬ ਹੀ ਇਹ ਹੈ। ਔਰ ਜਿਹੜਾ ਫੋਰਨ ਹੈ, ਵਿਦੇਸ਼ ਹੈ, ਜਦੋਂ ਮੈਂ ਵੀ ਜਾ ਜਾ ਕੇ ਵਿਜ਼ਿਟ ਕਰਕੇ ਦੇਖਿਆ, ਉੱਥੇ ਤਾਂ ਇਹ ਗੱਲਾਂ ਚਿੱਤ ਖਿਆਲ 'ਚ ਵੀ ਨਹੀਂ ਲੋਕਾਂ ਦੇ ਜੋ ਅਸੀਂ ਜ਼ਿਕਰ ਕਰੀ ਜਾਂਦੇ। ਸੋ ਜਿਹੜੇ ਵਿਕਸਿਤ ਮੁਲਕਾਂ ਦੀਆਂ ਅਸੀਂ ਗੱਲਾਂ ਕਰਦੇ ਨਾ, ਉਹਨਾਂ ਦਾ ਮਾਨਸਿਕ ਵਿਕਾਸ ਵੀ ਹੋਇਆ, ਉਹਨਾਂ ਦੀਆਂ ਬਿਲਡਿੰਗਾਂ ਨਹੀਂ ਵੱਡੀਆਂ ਬਣੀਆਂ, ਉਹਨਾਂ ਦਾ ਮਾਈਂਡ ਸੈੱਟ ਵੀ ਚੇਂਜ ਹੋਇਆ, ਉਹ ਲੋਕ ਨਹੀਂ ਗੰਦ ਖਿਲਾਉਂਦੇ ਕਿਸੇ ਨੂੰ। ਪਰ ਮੈਂ ਤੁਹਾਡਾ ਪਿਆਰ ਜਿਹੜਾ ਮਿਲਿਆ ਇਸ ਪੀਰੀਅਡ ਵਿੱਚ ਬਹੁਤ ਜ਼ਿਆਦਾ ਮਿਲਿਆ, ਬਹੁਤ ਜ਼ਿਆਦਾ। ਤੁਰੇ ਹੋਈਦਾ ਰੋਪੜ ਤੋਂ ਫੋਨ ਆ ਜਾਂਦਾ, ਡਾਕਟਰ ਸਾਹਿਬ, ਹੋਰ ਕੋਈ ਪੱਤਰਕਾਰ, ਸਾਨੂੰ Interview ਦੇ ਜਾ। ਦਰਿਆਵਾਂ ਤੇ ਖੜਿਆਂ ਲੋਕਾਂ Interview ਲੈ ਲਈਆਂ। ਜਿੱਥੇ ਦੇਖਦੇ ਸੀ ਸ਼ਗਨ ਢਾਬਾ ਫਲਾਣਾ, ਜਿੱਥੇ ਕਿਸੇ ਨੇ ਦੇਖਿਆ ਉੱਥੇ ਹੀ ਬਿਠਾ ਕੇ। ਜਦੋਂ ਮੈਂ ਤਰਨ ਤਾਰਨ ਤੋਂ ਆਇਆ, ਉੱਥੇ ਰਸਤੇ 'ਚ ਤਿੰਨ ਜਣਿਆਂ ਨੇ ਮੇਰੇ Interview ਕਰ ਲਈ। ਸੋ ਕਹਿਣ ਦਾ ਮਤਲਬ ਇਹ ਜਿਹੜਾ, ਕਿਉਂਕਿ ਇਹ ਮਸਲਾ ਤੁਹਾਡੇ ਨਾਲ ਜੁੜਿਆ ਆ, ਤੁਹਾਡੇ ਆਉਣ ਵਾਲੀਆਂ ਜਨਰੇਸ਼ਨਾਂ ਨਾਲ ਜੁੜਿਆ ਆ। ਮੈਂ ਇੱਕ ਗੱਲ ਇਹ ਸੋਚ ਕੇ ਚੱਲਦਾ ਹੁੰਦਾ ਸੀ ਵੀ ਜੇ ਮੈਂ ਫੂਡ ਤੇ ਕੰਮ ਨਾ ਕੀਤਾ, ਕਿਉਂਕਿ ਮੈਨੂੰ ਜ਼ਿੰਮੇਵਾਰੀ ਮਹਿਸੂਸ ਹੋਈ ਆ, ਮੈਂ ਇਸ ਪੋਸਟ ਤੋਂ ਇਲਾਵਾ ਵੀ ਬਹੁਤ ਹੋਰ ਪੋਸਟਾਂ ਤੇ ਕੰਮ, ਮੈਂ ਬਤੌਰ ਸਿਵਲ ਸਰਜਨ ਹੁਸ਼ਿਆਰਪੁਰ ਵੀ ਰਿਹਾ, ਪਰ ਮੈਨੂੰ ਇਹ ਤੇ ਮਜ਼ਾ ਆਇਆ ਕੰਮ ਕਰਨ ਦਾ, ਕਿਉਂਕਿ ਮੈਂ ਇਸ ਕਰਕੇ ਮਹਿਸੂਸ ਕੀਤਾ ਵੀ ਜਿਹੜੇ ਆਉਣ ਵਾਲੀ ਜਨਰੇਸ਼ਨ ਆ ਨਾ ਸਾਡੀ, ਜਿਸ ਹਿਸਾਬ ਨਾਲ ਕੈਂਸਰ, ਕਾਰਸੀਨੋਜੈਨਿਕ ਚੀਜ਼ਾਂ ਵਿੱਚ ਅਡਲਟਰੇਸ਼ਨ, ਹੈਵੀ ਮੈਟਲਸ ਮਿਲਾਈ ਜਾਂਦੇ ਆ, ਪਾਣੀ 'ਚ ਕਿੱਦਾਂ ਫੈਕਟਰੀਆਂ ਵਾਲੇ ਵਿੱਚ ਪਾਣੀ ਸਾਡੀ ਧਰਤੀ 'ਚ ਛੱਡੀ ਜਾਂਦੇ ਆ, ਪੀਣ ਵਾਲਾ ਪਾਣੀ ਪੋਲੂਟ ਹੋ ਗਿਆ ਔਰ ਹਵਾ ਤਾਂ ਹੋਈ ਹੈ। ਔਰ ਤੁਸੀਂ ਹੈਰਾਨ ਹੋਣਾ ਵੀ ਜਿਹੜੀ ਚੀਜ਼ ਫੂਡ, ਪਨੀਰ, ਪਨੀਰ ਨਹੀਂ ਲੋਕਾਂ ਨੂੰ ਮਿਲ ਰਿਹਾ, ਦੁੱਧ ਦੁੱਧ ਨਹੀਂ ਮਿਲ ਰਿਹਾ। ਤੁਸੀਂ ਕੀ ਸੋਚਦੇ ਹੋ, ਤੁਸੀਂ ਜਿਹੜੀ ਚੀਜ਼ ਖਾਂਦੇ ਹੋ ਤੁਹਾਡੇ ਮੂੰਹ 'ਚ ਉਹ ਜਾ ਰਹੀ ਹੈ? ਮੈਂ ਤਾਂ ਪਨੀਰ ਖਾਣਾ ਹੀ ਛੱਡ ਦਿੱਤਾ ਵਿਆਹਾਂ 'ਚ, ਕਿਤੇ ਵੀ ਨਹੀਂ ਖਾਂਦਾ ਮੈਨੂੰ, ਕਿਉਂਕਿ ਲੱਗ ਹੀ ਨਹੀਂ ਰਿਹਾ ਪਨੀਰ ਹੈਗਾ ਜਿਹੜਾ ਅਸੀਂ ਖਾ ਰਹੇ ਹਾਂ। ਔਰ ਸਲੋ ਪੁਆਇਜ਼ਨ ਸਾਡੀ ਹੋ ਰਹੀ ਹੈ, ਰੋਜ਼ ਅਸੀਂ ਸੁਸਾਈਡ ਮਰ ਰਹੇ ਹਾਂ, ਸਲੋ ਸੁਸਾਈਡ ਮਰ ਰਹੇ ਹਾਂ ਸਾਰੇ, ਸਾਨੂੰ ਪਤਾ ਨਹੀਂ ਲੱਗ ਰਿਹਾ। ਗੱਲ ਮੈਂ ਕਰਦਾ ਵੀ ਇਹ ਜਿਹੜੀ ਸਲੋ ਸੁਸਾਈਡ ਹੈ ਨਾ, ਇਹ ਜਿਹੜਾ ਹੋ ਰਿਹਾ ਤੁਹਾਨੂੰ ਸਭ ਨੂੰ ਨਹੀਂ ਪਤਾ, ਔਰ ਤੁਹਾਡੇ ਬੱਚੇ, ਔਰ ਤੁਹਾਨੂੰ ਪਤਾ ਹੀ ਨਹੀਂ ਹੈਗਾ ਕਿਹੜੀ ਕਿਹੜੀ ਡਿਜ਼ੀਜ਼ਸ ਨਾਲ ਅਸੀਂ ਗ੍ਰਸਤ ਹੋਈ ਜਾਣਾ ਆਉਣ ਵਾਲੇ ਸਮੇਂ 'ਚ, ਤੁਹਾਨੂੰ ਪਤਾ ਨਹੀਂ। ਸਾਇਲੈਂਟਲੀ ਅਸੀਂ ਹੋ ਰਹੇ ਹਾਂ, ਵਿਕਟਮਾਈਜ਼ ਹੋ ਰਹੇ ਹਾਂ। ਔਰ ਜਿਹੜਾ ਮਿਲਾਵਟਖੋਰ, ਮੈਨੂੰ ਕਿਸੇ ਪ੍ਰੈਸ ਵਾਲਿਆਂ ਨੇ ਪੁੱਛਿਆ ਵੀ ਕਿਹੜੀ ਚੀਜ਼ 'ਚ ਡਾਕਟਰ ਸਾਹਿਬ ਮਿਲਾਵਟ ਨਹੀਂ ਲੱਗਦੀ? ਮੈਂ ਕਿਹਾ ਜਿੱਥੇ ਨਿਗਾਹ ਨਹੀਂ ਪਈ ਨਾ ਲੋਕਾਂ ਦੀ, ਜਦੋਂ ਇਹਨਾਂ ਦੀ ਨਿਗਾਹ ਪੈ ਗਈ, ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਛੱਡਣਾ। ਸੋ ਜਿੱਧਰ ਨੂੰ ਧਿਆਨ ਮਾਰਦੇ ਆ ਮਿਲਾਵਟਖੋਰ, ਉਹ ਮਿਲਾਈ ਜਾਂਦੇ ਆ, ਪਰ ਤੁਸੀਂ ਅਲਰਟ ਹੋਵੋ। ਔਰ ਮੈਂ ਚਾਹੁੰਦਾ ਸੀ ਇਹ ਵੀ Punjab ਜਿਹੜਾ, ਜਿਹਨੂੰ ਮਿਸ਼ਨ ਤੰਦਰੁਸਤ Punjab ਨੂੰ ਲੈ ਕੇ ਆਪਾਂ ਤੁਰੇ ਆ, ਵੀ ਜਿੱਦਣ ਲੋਕ ਅਵੇਅਰ ਹੋ ਗਏ ਨਾ, ਜਿੱਦਣ ਸਾਡੇ ਲੋਕ ਜਾਗ ਗਏ, ਉਦਣ ਮਿਲਾਵਟਖੋਰ ਨੂੰ ਅਕਲ ਆ ਜਾਣੀ ਹੈ। ਲੋਕਾਂ ਨੇ ਖੜੇ ਪੁੱਛ ਲਿਆ ਕਰਨਾ, ਲੋਕਾਂ ਨੇ ਪੁਆਇੰਟ ਆਊਟ ਕਰਿਆ ਕਰਨਾ ਥਾਂ ਥਾਂ ਜਾ ਕੇ, ਔਰ ਉਹ ਸਟੇਜ ਆ ਗਈ ਹੈ, ਅਸੀਂ ਲਗਭਗ ਅਚੀਵ ਕਰ ਲਿਆ ਅੱਜ।
ਅਸੀਂ ਪ੍ਰਾਪਤ ਕਰ ਲਿਆ ਹੋ, ਲੋਕੀ ਅਵੇਅਰ ਕਰਦੇ ਆ। ਮਿਲੀਅਨਸ ਵਿੱਚ ਕਮੈਂਟਸ ਆਉਣ ਦਾ ਮੇਰਾ ਮਤਲਬ ਇਹ ਆ, ਲੋਕਾਂ ਦੇ, ਮੈਂ ਸਾਰੀ ਸਾਰੀ ਰਾਤ ਫੋਨ ਸੁਣਦਾ ਅਮਰੀਕਾ ਕੈਨੇਡਾ ਤੋਂ ਲੋਕਾਂ ਦੇ। ਲੋਕੀ ਕਹਿੰਦੇ, "ਡਾਕਟਰ ਸਾਹਿਬ, ਬਹੁਤ ਵਧੀਆ ਵਰਕ ਕਰ ਰਹੇ ਆ, ਬਹੁਤ ਅੱਛਾ ਕਰ ਰਹੇ ਆ, ਅਸੀਂ ਤੁਹਾਡੇ ਨਾਲ ਆ।" ਮੇਰੀਆਂ ਕਈ ਭੈਣਾਂ ਨੇ ਮੈਨੂੰ ਫੋਨ ਕਰਕੇ ਅਮਰੀਕਾ, ਕੈਨੇਡਾ, ਉਧਰੋਂ ਸਾਰੀ ਕੰਟਰੀਜ਼ ਤੋਂ, ਅਬਰੋਡ ਤੋਂ ਕਿਹਾ ਤੇ ਵੀਰ ਜੀ, ਜਿੱਥੇ ਤੁਹਾਨੂੰ ਸਾਡੀ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਆ, Punjab ਬਚਾ ਲਓ ਆਪਣਾ। ਔਰ ਜੇ ਅਡਲਟਰੇਸ਼ਨ ਤੇ ਤੁਸੀਂ ਇੰਨਾ ਸੀਰੀਅਸਲੀ ਕੰਮ ਕੀਤਾ ਤੇ ਅਸੀਂ ਤੁਹਾਡੇ ਕਰਜ਼ਦਾਰ ਹਾਂ। ਸੋ ਮੈਂ ਤੁਹਾਡਾ ਜਿਹੜਾ ਤੁਸੀਂ ਪਿਆਰ ਦਿੱਤਾ, ਇੱਥੇ ਬੁਲਾਇਆ, ਇਹ ਜਿਹੜੀ ਪਿਕਚਰ ਹੈ ਸਾਡੀ ਰਜ਼ਾਏ ਇਸ਼ਕ, ਹਾਂ, ਰਜ਼ਾਏ ਇਸ਼ਕ, ਇੱਥੇ ਵੀ ਮੈਨੂੰ ਇਸ ਮੌਕੇ ਤੇ ਵੀ ਬੁਲਾਇਆ। ਪਰਮਾਤਮਾ ਅਕਾਲ ਪੁਰਖ ਕਰੇ, ਕਿਉਂਕਿ ਇਹਦਾ ਥੀਮ ਬੜਾ ਅੱਛਾ ਆ, ਇਹ ਪਿਕਚਰ 'ਚ ਸੰਦੇਸ਼, ਮੈਸੇਜ ਬਹੁਤ ਅੱਛਾ ਹੈ। ਮੇਰੇ ਭੈਣ ਵੀ ਬੈਠੇ ਸਾਹਮਣੇ, ਸ਼ਾਇਦ ਇਹਨਾਂ ਨੇ ਇਸ ਪਿਕਚਰ 'ਚ ਵੀ ਕੰਮ ਕੀਤਾ। ਤਾਂ ਮੈਂ ਪ੍ਰਭੂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਤੁਸੀਂ ਵੀ ਸਾਰੇ ਕਰੋ ਮੇਰੇ ਨਾਲ, ਵੀ ਇਹ ਫਿਲਮ ਜਿਹੜੀ ਆ ਬਹੁਤ ਅੱਛੀ ਚੱਲੇ ਔਰ ਲੋਕਾਂ ਨੂੰ ਅੱਛਾ ਸੰਦੇਸ਼, ਜਿਹੜਾ ਇਹਨਾਂ ਦਾ ਪਿੱਛੇ ਮਕਸਦ ਹੈ Punjab 'ਚ ਪ੍ਰੋਪੇਗੇਟ ਕਰਨਾ ਮੈਸੇਜ, ਉਹ ਸੱਚੀ ਸਾਰਥਿਕ ਹੋਵੇ। ਔਰ ਜਿੱਦਾਂ ਮੈਂ ਅਡਲਟਰੇਸ਼ਨ ਤੇ ਤੁਰਿਆ, ਔਰ ਮੈਂ ਇੱਕ ਭੈਣ ਆਪਣੀ ਨੂੰ ਕਹੂੰਗਾ ਵੀ ਅਡਲਟਰੇਸ਼ਨ ਤੇ ਵੀ ਜ਼ਰੂਰ ਮੂਵੀ ਬਣਾਇਓ, ਗਾਂਹ ਕੰਮ ਕਰਿਓ, ਕਿਉਂਕਿ ਮੇਰਾ ਮੁੱਦਾ ਬੜਾ ਜੁੜਿਆ ਹੋਇਆ ਹੈ, ਸੈਂਸਿਟਿਵ ਮੁੱਦਾ। ਜਿੱਦਾਂ ਉੜਦਾ Punjab ਨਸ਼ਿਆਂ ਤੇ ਵੀ ਬਣੀ ਆ, ਅਡਲਟਰੇਸ਼ਨ ਤੇ ਵੀ ਕਰਿਓ, ਇਹ ਬੜਾ ਸੈਂਸਿਟਿਵ ਮੁੱਦਾ ਹੈ। ਤੇ ਰੋਪੜ 'ਚ ਮੈਨੂੰ ਪੁੱਛਦੇ ਸੀ ਵੀ ਉਹ ਸਿੰਘਮ ਪਿਕਚਰ ਬਣੀ ਸੀ ਅਡਲਟਰੇਸ਼ਨ ਤੇ, ਕਹਿੰਦੇ ਉਹ ਪਿਕਚਰ ਤੁਹਾਡੇ ਤੇ ਬਣੀ ਆ? ਮੈਂ ਕਿਹਾ ਨਹੀਂ, ਮੇਰੇ ਤੇ ਤਾਂ ਨਹੀਂ ਦੇਖ ਕੇ ਬਣੀ, ਮੈਂ ਤਾਂ ਮੇਰੇ ਤੋਂ ਕਿਤੇ ਪਹਿਲਾਂ ਦੀ ਬਣੀ ਆ। ਪਰ ਉਹ ਕਹਿੰਦੇ ਤੁਹਾਡੇ ਤੇ ਵੀ ਬਣ ਸਕਦੀ ਆ। ਮੈਂ ਕਿਹਾ ਜੀ ਬਣ ਸਕਦੀ ਆ, ਮੈਂ ਥੋੜ੍ਹਾ ਕਿਸੇ ਨੂੰ ਰੋਕੂੰਗਾ, ਪਰ ਮਕਸਦ ਤਾਂ ਸਿਰਫ Punjab ਨੂੰ ਸੰਦੇਸ਼ ਦੇਣਾ ਹੀ ਆ ਨਾ ਸਾਡਾ, ਚਾਹੇ ਉਹ ਪਿਕਚਰ ਦੇ ਰੂਪ 'ਚ ਦੇ ਦਿਓ, ਚਾਹੇ ਮੈਂ ਵਰਕ ਰੀਅਲ 'ਚ ਕਰਾਂ, ਚਾਹੇ ਰੀਅਲ ਪਿਕਚਰ ਹੈ, ਚਾਹੇ ਸਕਰੀਨ ਤੇ ਹੈ, ਤਾਂ ਮੈਸੇਜ ਸਾਡਾ ਇਹ ਹੈ ਕਿ ਲੋਕਾਂ ਨੂੰ ਮਿਲਾਵਟਖੋਰੀ ਜਾਂ ਜਿਹੜੀ ਜਿਹੜੀਆਂ ਵੀ ਮੈਲ ਪ੍ਰੈਕਟਿਸਿਸ ਹੋ ਰਹੀਆਂ, ਉਹਨਾਂ ਤੋਂ ਬਚਾ ਸਕੀਏ। ਸੋ ਮੈਂ ਤੁਹਾਡੇ 'ਚ ਇਸ ਪਿਕਚਰ ਦੇ ਵਾਸਤੇ ਵੀ ਚੰਗੇ ਭਵਿੱਖ ਲਈ ਇਹਦੀ ਚੰਗੀ ਲੋਕਾਂ 'ਚ ਇਹਦੀ ਪ੍ਰਮੋਟ ਹੋਵੇ ਲੋਕਾਂ 'ਚ, ਔਰ ਲੋਕੀ ਇਹਨੂੰ ਲਾਈਕ ਕਰਨ, ਅੱਛਾ ਪਸੰਦ ਕਰਨ ਸਾਰੇ, ਔਰ ਲੋਕੀ ਖੁੱਲ੍ਹ ਕੇ ਇਹਨੂੰ ਦੇਖਣ, ਆ ਕੇ ਪਰਿਵਾਰਾਂ ਨਾਲ ਦੇਖਣ। ਔਰ ਹੋਪ ਕਰਦਾ, ਮੈਂ ਜ਼ਿਆਦਾ ਨਹੀਂ ਦੇਖਿਆ, ਪਰ ਜਿੰਨਾ ਕੁ ਮੈਂ ਟ੍ਰੇਲਰ ਛੋਟਾ ਜਿਹਾ ਪਾਰਟ ਦੇਖਿਆ, ਉਹਦੇ 'ਚ ਮੈਨੂੰ ਇਹ ਲੱਗਾ ਵੀ ਇਹ ਪਰਿਵਾਰਕ ਫਿਲਮ ਹੈ, ਤੁਸੀਂ ਪਰਿਵਾਰ 'ਚ ਬਹਿ ਕੇ ਦੇਖ ਸਕਦੇ। ਨਹੀਂ ਤਾਂ ਜਿੱਦਾਂ ਮਿਲਾਵਟਖੋਰੀ ਗੰਦ ਹੈ, ਤੇ ਫਿਲਮਾਂ 'ਚ ਵੀ ਇਦਾਂ ਦਾ ਗੰਦ ਆ, ਉਹ ਵੀ ਪਰਿਵਾਰ 'ਚ ਬਹਿ ਕੇ ਦੇਖਣ ਦੇ ਲਾਇਕ ਨਹੀਂ, ਕਈ ਚੀਜ਼ਾਂ ਹੈਗੀਆਂ। ਸੋ ਮੇਰੇ ਵੀ ਦੋ ਬੇਟੀਆਂ ਆ ਤੇ ਮੈਨੂੰ ਵੀ ਅੱਛਾ ਲੱਗਦਾ।